ਪਹਿਲਾਂ ਤਾਂ ਸਾਰੇ ਭਰਾਵਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੇ 5-7 ਮਿੰਟ ਇੱਥੋਂ ਜੇ ਤੁਸੀਂ ਚੁੱਪ ਹੋ ਗਏ ਤੇ ਕੰਮ ਬਣ ਜੂ। 5-7 ਮਿੰਟ ਚੁੱਪ ਹੋ ਜਾਓ, ਆਪਣੀ ਗੱਲ ਸੁਣ ਲਿਓ ਤੁਸੀਂ। ਭੈਣ ਜੀ, 5-7 ਮਿੰਟ ਚੁੱਪ ਹੋ ਜਾਓ। ਅੱਜ ਆਪਾਂ ਹਲਕਾ ਦੱਖਣੀ ਤੋਂ ਸਾਡੇ ਐਮਐਲਏ, ਸਾਬਕਾ ਮੰਤਰੀ ਡਾਕਟਰ ਇੰਦਰਬੀਰ ਸਿੰਘ ਨਿੱਝਰ ਹੋਣਾਂ ਦੀ ਅਗਵਾਈ ਦੇ ਵਿੱਚ ਆਪਣੇ ਵਰਕਰਾਂ ਦੀ ਮੀਟਿੰਗ ਕਰ ਰਹੇ ਹਾਂ। ਤੁਹਾਨੂੰ ਸਭ ਨੂੰ ਪਤਾ ਕਿ ਚੋਣਾਂ ਦਾ ਬਿਗਲ, ਲੋਕ ਸਭਾ ਦਾ ਬਿਗਲ ਜਿਹੜਾ ਵੱਜ ਗਿਆ, 1 ਜੂਨ ਨੂੰ ਆਪਾਂ ਸਭ ਲੋਕਾਂ ਨੇ ਵੋਟਾਂ ਪਾਉਣੀਆਂ। ਸਾਡੀ ਪਾਰਟੀ ਦੇ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਨੇ, ਪੰਜਾਬ ਦੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਔਰ ਪਾਰਟੀ ਦੀ ਸਮੁੱਚੀ ਹਾਈ ਕਮਾਂਡ ਨੇ ਮੈਨੂੰ ਅੰਮ੍ਰਿਤਸਰ ਲੋਕ ਸਭਾ ਦਾ ਉਮੀਦਵਾਰ ਐਲਾਨਿਆ। ਗੁਰੂ ਰਾਮਦਾਸ ਜੀ ਦੀ ਨਗਰੀ ਦਾ ਸੇਵਾ ਕਰਨ ਦਾ ਇੱਕ ਮੌਕਾ ਦਿੱਤਾ। ਬਸ ਮੈਂ ਤੁਹਾਨੂੰ ਕਹਿਣ ਆਇਆ ਕਿ ਇਸ ਵੇਲੇ ਜਿਸ ਢੰਗ ਦੇ ਨਾਲ ਆਪਣੀਆਂ ਸੜਕਾਂ, ਆਪਣੇ ਪੁਲ, ਜਿੱਦਾਂ ਡਾਕਟਰ ਨਿੱਝਰ ਦੱਸ ਰਹੇ ਸੀਗੇ, ਜਿਸ ਢੰਗ ਦੇ ਨਾਲ ਵਿਕਾਸ ਹੋ ਰਿਹਾ ਪੂਰੇ ਪੰਜਾਬ ਦਾ, ਤੁਹਾਡੇ ਹਲਕੇ ਦਾ, ਜੇ ਆਪਾਂ ਚਾਹੁੰਦੇ ਹਾਂ ਕਿ ਪੰਜਾਬ ਦਾ ਹੋਰ ਵਿਕਾਸ ਹੋਵੇ, ਪੰਜਾਬ ਦੇ ਵਿੱਚ ਚੰਗੇ ਚੰਗੇ ਸਕੂਲ ਬਣਨ, ਪੰਜਾਬ ਦੇ ਵਿੱਚ ਚੰਗੇ ਚੰਗੇ ਹਸਪਤਾਲ ਬਣਨ, ਤੇ ਆਪਾਂ ਨੂੰ 1 ਜੂਨ ਨੂੰ ਝਾੜੂ ਤੇ ਮੋਹਰਾਂ ਲਾ ਕੇ ਪੰਜਾਬ ਦੇ 13 ਦੇ 13 ਲੋਕ ਸਭਾ ਉਮੀਦਵਾਰ ਸਰਦਾਰ ਭਗਵੰਤ ਸਿੰਘ ਮਾਨ ਦੀ ਅਗਵਾਈ ਵਿੱਚ ਜਿਤਾ ਕੇ ਲੋਕ ਸਭਾ ਵਿੱਚ ਭੇਜਣੇ ਚਾਹੀਦੇ ਆ। ਔਰ ਜਿੰਨਾ ਤੁਹਾਡਾ ਪਿਆਰ ਮਿਲ ਰਿਹਾ, ਅਜੇ ਆਪਾਂ 17 ਤਰੀਕ ਨੂੰ ਹੀ ਇਹ ਕੈਂਪੇਨ ਜਿਹੜੀ ਸ਼ੁਰੂ ਕੀਤੀ ਹੈ। ਅਸੀਂ ਅਜੇ ਹਲਕਾ ਵਾਈਜ਼ ਮੀਟਿੰਗਾਂ ਕਰ ਰਹੇ ਹਾਂ, ਸਾਡੇ ਵਲੰਟੀਅਰ ਡੋਰ ਟੂ ਡੋਰ ਕਰ ਰਹੇ ਆ। ਅਸੀਂ ਪਹਿਲਾਂ ਅਜਨਾਲਾ, ਰਾਜਾ ਸਰਸੀ, ਅਟਾਰੀ, ਮਜੀਠਾ। ਅੱਜ ਸਾਡੀ ਇਹ ਪੰਜਵੀਂ ਮੀਟਿੰਗ ਡਾਕਟਰ ਨਿੱਜਰ ਹੋਣਾਂ ਦੀ ਔਰ ਇਹਨਾਂ ਦੀ ਸਾਰੀ ਟੀਮ, ਜਸਪ੍ਰੀਤ ਹੋਣੀ, ਸਾਰੀ ਟੀਮ ਦੀ ਅਗਵਾਈ ਦੇ ਵਿੱਚ ਇਹ ਬੜੀ ਵਧੀਆ ਮੀਟਿੰਗ ਹੋ ਰਹੀ ਹੈ। ਕੱਲ੍ਹ ਵੀ ਅਸੀਂ ਸ਼ਹਿਰ ਦੇ ਵਿੱਚ ਮੀਟਿੰਗਾਂ ਕਰਦੀਆਂ, ਪਰਸੋਂ ਵੀ ਕਰਦੀਆਂ। ਸੋ ਭਰਾਓ, ਤੁਸੀਂ ਸਾਰਿਆਂ ਨੇ ਪੜ੍ਹਿਆ, ਅੱਜ ਦੁਪਹਿਰੇ ਤੋਂ ਸੁਣਿਆ ਅਮਿਤ ਸ਼ਾਹ ਕੀ ਕਹਿ ਰਿਹਾ। ਅਮਿਤ ਸ਼ਾਹ ਨੇ ਕਿਹਾ ਕਿ ਸਾਡਾ ਅਕਾਲੀ ਦਲ ਨਾਲ ਗੱਠਜੋੜ ਹੋ ਰਿਹਾ। ਜਦੋਂ ਅਸੀਂ ਕਹਿੰਦੇ ਸੀ, ਜਦੋਂ 740 ਕਿਸਾਨ ਦਿੱਲੀ ਦੀਆਂ ਹੱਦਾਂ ਦੇ ਉੱਤੇ ਸ਼ਹੀਦ ਹੋਏ, ਉਦੋਂ ਅਸੀਂ ਕਹਿੰਦੇ ਸੀ ਕਿ ਬਾਦਲ ਕੇ ਪੰਜਾਬ ਦੀ ਦੁਸ਼ਮਣ ਪਾਰਟੀ ਬੀਜੇਪੀ, ਜਿਹਨੇ ਸਾਡੇ ਸਾਰੇ ਫੰਡ ਰੋਕੇ, ਜਿਹਨੇ ਗਵਰਨਰ ਦੇ ਰਾਹੀਂ ਸਾਡੀ ਸਰਕਾਰ ਨੂੰ ਖਰਾਬ ਕਰਨ ਵਿੱਚ ਕੋਈ ਕਸਰ ਨਹੀਂ ਛੱਡੀ, ਸਾਡਾ ਸਾਰਾ ਵਿਕਾਸ ਰੋਕਿਆ, ਉਹ ਬੀਜੇਪੀ ਦੇ ਨਾਲ ਹੁਣ ਬਾਦਲ ਕੇ ਕੱਲ੍ਹ ਗੱਠਜੋੜ ਕਰਨਗੇ। ਬਾਦਲ ਕੇ ਗੱਠਜੋੜ ਕਰਕੇ ਮੈਦਾਨ ਚ ਆਉਣਗੇ, ਕਿਉਂਕਿ ਨਾ ਅਕਾਲੀ ਦਲ ਦੇ ਪੱਲੇ ਕੁਛ ਹੈ, ਨਾ ਬੀਜੇਪੀ ਦੇ ਪੱਲੇ ਕੁਛ ਹੈ। ਭਰਾਓ, ਅਸੀਂ 8 ਉਮੀਦਵਾਰ ਮਾਨ ਸਾਹਿਬ ਨੇ ਪੰਜਾਬ ਦੇ ਉਤਾਰ ਦਿੱਤੇ। ਬੀਜੇਪੀ ਜਿਹੜੀ ਕਹਿੰਦੀ ਹੈ ਕਿ ਅਸੀਂ ਬੜੇ ਮਜ਼ਬੂਤ ਹਾਂ ਜੀ, ਅੱਜ ਤੋਂ 10 ਸਾਲ ਪਹਿਲਾਂ ਜੇਤਲੀ ਸਾਹਿਬ ਨੂੰ ਲੈ ਕੇ ਆਏ, ਉਹ ਵੀ ਦਿੱਲੀ ਤੋਂ। ਪਿਛਲੀ ਵਾਰ ਹਰਦੀਪ ਪੁਰੀ ਜੀ ਨੂੰ ਲੈ ਕੇ ਆਏ, ਐਤਕਾਂ ਫੇਰ ਅਮਰੀਕਾ ਤੋਂ ਇੱਕ ਬੰਦੇ ਨੂੰ ਲੈ ਕੇ ਆ ਰਿਹਾ। ਤੁਹਾਨੂੰ ਪਤਾ ਕਿ ਹਰਦੀਪ ਪੁਰੀ ਜੀ ਮੁੜ ਕੇ ਆਏ, ਵੋਟਾਂ ਪਾਈਆਂ। ਕਿੱਥੇ ਆ ਬੀਜੇਪੀ? ਬੀਜੇਪੀ ਕਿੱਥੇ ਕੰਮ ਕਰ ਰਹੀ ਹੈ? ਜੇ ਬੀਜੇਪੀ ਕੋਲ ਆਪਣਾ ਕੋਈ ਉਮੀਦਵਾਰ ਹੈ ਨਹੀਂ, ਜੇ ਗੁਰਦਾਸਪੁਰ ਦੇ ਵਿੱਚ ਹੈ ਨਹੀਂ, ਜੇ ਅੰਮ੍ਰਿਤਸਰ ਦੇ ਵਿੱਚ ਨਹੀਂ ਹੈਗਾ, ਤੇ ਫਿਰ ਬੀਜੇਪੀ ਕਿੱਥੇ ਹੈ? ਸੋ ਮੈਂ ਤੁਹਾਨੂੰ ਕਹਿਣਾ ਚਾਹੁੰਦਾ ਕਿ ਤੁਹਾਡੀ ਜਿੱਤ ਯਕੀਨੀ ਹੈ, ਤੁਸੀਂ ਜਿੱਤ ਰਹੇ ਹੋ। ਪੰਜਾਬ ਵਿੱਚ ਆਮ ਆਦਮੀ ਪਾਰਟੀ ਜਿੱਤ ਰਹੀ ਹੈ। ਭਰਾਓ, ਆਹ 13 ਦੀਆਂ 13 ਸੀਟਾਂ ਆਪਾਂ ਜਿੱਤਾਂਗੇ। ਆਪਾਂ ਮਾਨ ਸਾਹਿਬ ਦੀ ਅਗਵਾਈ ਅਰਵਿੰਦ ਕੇਜਰੀਵਾਲ ਜੀ ਨੂੰ 13 ਦੀਆਂ 13 ਸੀਟਾਂ ਜਿੱਤ ਕੇ ਦੇਣੀਆਂ। ਜਦੋਂ ਅਸੀਂ 22 ਦੀ ਇਲੈਕਸ਼ਨ ਲੜਦੇ ਸੀ, ਜਦੋਂ 6 ਮਹੀਨੇ ਪਹਿਲਾਂ ਅਸੀਂ ਕੰਧਾਂ ਦੇ ਨਾਅਰੇ ਲਿਖਦੇ ਸੀ, ਅਸੀਂ ਲਿਖਦੇ ਸੀ ਕਿ ਪੰਜਾਬੀਓ ਇੱਕ ਮੌਕਾ ਕੇਜਰੀਵਾਲ ਨੂੰ, ਅਸੀਂ ਲਿਖਦੇ ਸੀ ਕਿ ਪੰਜਾਬੀਓ ਇੱਕ ਮੌਕਾ ਭਗਵੰਤ ਮਾਨ ਜੀ ਨੂੰ। ਇੱਕ ਮੌਕਾ ਪੰਜਾਬੀਆਂ ਨੇ ਦਿੱਤਾ। 92 ਐਮਐਲਏ ਜਿਤਾ ਕੇ ਜਿਹੜੇ ਤੁਸੀਂ ਪੰਜਾਬ ਦੇ ਵਿੱਚ ਭੇਜੇ, ਤੁਸੀਂ ਆਪਣੇ ਡਾਕਟਰ ਨਿੱਜਰ ਹੋਣਾਂ ਨੂੰ 25,000 ਵੋਟਾਂ ਤੇ ਜਿਤਾ ਕੇ ਭੇਜਿਆ। ਇਹ ਪੰਜਾਬੀਆਂ ਨੇ ਦਿੱਤਾ। ਹੁਣ ਸਾਡੀ ਡਿਊਟੀ ਹੈ, ਪਿਛਲੇ 2 ਸਾਲ ਤੋਂ ਸਾਡੀ ਡਿਊਟੀ ਹੈ ਸਰ ਕਿ ਮਾਨ ਸਾਹਿਬ ਨੇ ਜਿਹੜੇ ਕੰਮ ਕੀਤੇ, ਅਸੀਂ ਕੀ ਕਹਿ ਕੇ ਆਏ ਸੀ? ਅਸੀਂ ਕਿਹਾ ਸੀਗਾ ਕਿ ਪੰਜਾਬੀਆਂ ਤੁਹਾਡਾ ਜ਼ੀਰੋ ਬਿੱਲ ਕਰਾਂਗੇ। ਅੱਜ ਪੰਜਾਬ ਵਿੱਚ ਮਾਨ ਸਾਹਿਬ ਦੀ ਸਰਕਾਰ 95% ਲੋਕਾਂ ਦਾ ਜ਼ੀਰੋ ਬਿੱਲ ਆ ਰਿਹਾ। ਅਸੀਂ ਕੀ ਕਿਹਾ ਸੀਗਾ ਕਿ ਸਾਡੀ ਸਰਕਾਰ ਆਈ ਤਾਂ ਅਸੀਂ ਨੌਕਰੀਆਂ ਦੇਵਾਂਗੇ। ਅੱਜ 45,000 ਨੌਕਰੀ ਮਾਨ ਸਾਹਿਬ ਨੇ ਦਿੱਤੀ ਹੈ। ਅਸੀਂ ਕੀ ਕਹਿ ਕੇ ਆਏ ਸੀ? ਅਸੀਂ ਕਿਹਾ ਸੀਗਾ ਕਿ ਅਸੀਂ ਕੱਚਿਆਂ ਨੂੰ ਪੱਕੇ ਕਰਾਂਗੇ। ਅੱਜ ਜਿਹੜਾ 15,000 ਤੋਂ ਵੱਧ ਮੁਲਾਜ਼ਮ, ਕੱਚੇ ਮੁਲਾਜ਼ਮ ਪੱਕੇ ਕਰਤੇ ਮਾਨ ਸਾਹਿਬ ਨੇ। ਅਸੀਂ ਤੁਹਾਡੇ ਵਾਸਤੇ ਸਸਤੀ ਬਿਜਲੀ ਵਾਸਤੇ ਥਰਮਲ ਪਲਾਂਟ ਜਿਹੜਾ ਪਹਿਲੀ ਵਾਰ ਹੋਇਆ ਇਤਿਹਾਸ ਦੇ ਵਿੱਚ ਕਿ ਕਿਸੇ ਸਰਕਾਰ ਨੇ ਪ੍ਰਾਈਵੇਟ ਥਰਮਲ ਪਲਾਂਟ ਖਰੀਦਿਆ ਹੋਵੇ, ਅਸੀਂ ਉਹ ਥਰਮਲ ਪਲਾਂਟ ਖਰੀਦਿਆ ਤੁਹਾਡੇ ਵਾਸਤੇ। ਮਾਨ ਸਾਹਿਬ ਨੇ ਕਿਹਾ ਸੀਗਾ ਜਦੋਂ ਸਾਡੀ ਸਰਕਾਰ ਬਣੂਗੀ ਅਸੀਂ ਆਪਣੇ ਸ਼ਹੀਦਾਂ ਲਈ, ਜਿਹੜੇ ਦੇਸ਼ ਦੀਆਂ ਸਰਹੱਦਾਂ ਦੇ ਉੱਤੇ ਸ਼ਹੀਦ ਹੁੰਦੇ ਆ, ਉਹਨਾਂ ਨੂੰ 1-1 ਕਰੋੜ ਰੁਪਈਆ ਦਿਆਂਗੇ। ਘਰ ਘਰ ਜਾ ਕੇ ਮਾਨ ਸਾਹਿਬ ਦਿੰਦੇ ਆ। ਕੱਲ ਵੀ ਮੁਕੇਰੀਆਂ ਵਿੱਚ ਅੰਮ੍ਰਿਤਪਾਲ ਦੇ ਘਰ ਜਾ ਕੇ ਅਫਸੋਸ ਕਰਕੇ ਆਏ ਔਰ ਉੱਥੇ ਉਹਨਾਂ ਨੇ 1 ਕਰੋੜ ਰੁਪਈਆ ਜਿਹੜਾ ਦਿੱਤਾ। ਜੋ ਕਿਹਾ ਸੀਗਾ ਉਹ ਕੀਤਾ। ਜਿੰਨੀਆਂ ਗਰੰਟੀਆਂ ਸੀਗੀਆਂ ਉਹ ਸਾਰੀਆਂ ਪੂਰੀਆਂ ਕੀਤੀਆਂ। ਆ ਸਾਡੀ ਇੱਕ ਗਰੰਟੀ ਰਹਿ ਗਈ ਸਾਡੀਆਂ ਮਾਵਾਂ ਭੈਣਾਂ ਦੀ, ਇਹ ਵੀ ਅਸੀਂ ਜਲਦੀ ਪੂਰੀ ਕਰ ਰਹੇ ਹਾਂ। ਅੱਜ ਸਰਕਾਰ ਤੁਹਾਡੇ ਦੁਆਰ ਘਰ ਘਰ ਆ ਰਹੀ ਹੈ, ਘਰ ਘਰ ਤੁਹਾਡੇ ਕੈਂਪ ਲੱਗ ਰਹੇ ਹੈ। ਸੋ ਭਰਾਓ, ਮੈਂ ਕਿਉਂਕਿ ਕੈਬਨਿਟ ਦੇ ਵਿੱਚ ਸੀਗਾ 2 ਸਾਲ, ਮੈਂ ਜਿੰਨਾ ਕੰਮ ਕੀਤਾ, ਜਿੱਦਾਂ ਡਾਕਟਰ ਸਾਹਿਬ ਤੁਹਾਨੂੰ ਦੱਸ ਰਹੇ ਸੀਗੇ, ਡਾਕਟਰ ਸਾਹਿਬ ਦਾ ਪਿੰਡ ਅਜਨਾਲਾ, ਮੈਂ ਅਜਨਾਲੇ ਤੋਂ ਐਮਐਲਏ ਬਣਿਆ ਸੀਗਾ। ਮੈਂ 17 ਤਰੀਕ ਨੂੰ ਪੰਜਾਬ ਦਾ ਪਹਿਲਾ ਐਮਐਲਏ, ਪਹਿਲਾ ਮੰਤਰੀ ਹਾਂ, ਪਹਿਲਾ ਪੋਲੀਟੀਕਲ ਬੰਦਾ ਜਿਹਨੇ 2 ਸਾਲ ਦਾ ਆਪਣਾ ਰਿਪੋਰਟ ਕਾਰਡ ਦਿੱਤਾ ਕਿ ਜੇ 2 ਸਾਲ ਦੇ ਵਿੱਚ ਮੈਂ ਕੰਮ ਕੀਤਾ ਤੇ ਮੈਨੂੰ ਦੁਬਾਰਾ ਵੋਟ ਪਾਓ, ਜੇ ਮੈਂ ਕੰਮ ਨਹੀਂ ਕੀਤਾ ਤੇ ਮੈਨੂੰ ਵੋਟ ਨਾ ਪਾਓ। ਸਰ, ਮੈਂ ਉਹ ਬੰਦਾ ਜਿਹਨੇ ਪੂਰੇ ਹਿੰਦੁਸਤਾਨ ਦੇ ਵਿੱਚੋਂ ਅੱਜ ਤੱਕ ਦੇਸ਼ ਦੀ ਆਜ਼ਾਦੀ ਤੋਂ ਬਾਅਦ ਪਹਿਲਾ ਮੰਤਰੀ ਹੈ ਜਿਹਨੇ 11,000 ਏਕੜ ਜ਼ਮੀਨ ਜਿਹੜੀ ਲੋਕਾਂ ਨੇ ਦੱਬੀ ਸਰਕਾਰ ਦੀ, ਉਹ ਛੁਡਾ ਕੇ ਦਿੱਤੀ, ਜਿਹੜੀ 3000 ਕਰੋੜ ਤੋਂ ਸੀਗੀ। ਅੱਜ ਤੱਕ ਕੋਈ ਮਾਈ ਦਾ ਲਾਲ 11 ਮਰਲੇ ਨਹੀਂ ਛੁਡਾ ਕੇ ਦੇ ਸਕਿਆ। ਮੇਰੇ ਕੋਲ ਐਨਆਰਆਈ ਮਹਿਕਮਾ ਸੀਗਾ, ਮੈਂ 9 ਐਨਆਰਆਈ ਮਿਲਣੀ ਕਰਕੇ 1500 ਤੋਂ ਵੱਧ ਕੇਸ ਜਿਹੜਾ ਐਨਆਰਆਈ ਭਰਾਵਾਂ ਦਾ ਹੱਲ ਕੀਤਾ। ਮੇਰੇ ਕਹਿਣ ਦਾ ਮਤਲਬ ਕਿ ਜੇ ਕੰਮ ਕੀਤਾ, ਜੇ 2 ਸਾਲ ਦੀ ਤੁਹਾਨੂੰ ਰਿਪੋਰਟ ਕਾਰਡ ਸਹੀ ਲੱਗਦਾ ਤੇ ਮੈਨੂੰ ਵੋਟਾਂ ਪਾ ਕੇ ਅੰਮ੍ਰਿਤਸਰ ਤੋਂ ਚੁਣ ਕੇ ਭੇਜੋ। ਮੈਂ ਅੰਮ੍ਰਿਤਸਰ ਨੂੰ ਜਿਹੜਾ ਸਪੈਸ਼ਲ ਇਕਨੋਮਿਕ ਜ਼ੋਨ ਜਿਹੜਾ ਉਹ ਲਿਆਉਣਾ ਚਾਹੁੰਦੇ ਆ, ਤਾਂ ਜੋ ਸਾਡੇ ਸਾਰੇ ਇਲਾਕੇ ਦੀ, ਬਾਰਡਰ ਦੇ ਏਰੀਏ ਦੀ ਤਰੱਕੀ ਹੋ ਸਕੇ। ਅਸੀਂ ਜਿਹੜੀ ਖੁਸ਼ਕ ਬੰਦਰਗਾਹ ਛੇਹਰਟੇ ਦੇ ਵਿੱਚ, ਉਹਨੂੰ ਜਿਹੜਾ ਇੱਕ ਨੰਬਰ ਦਾ ਬਣਾਉਣਾ ਚਾਹੁੰਦੇ ਆ, ਕਿਉਂਕਿ ਸਾਡਾ ਸਾਰਾ ਟ੍ਰੇਡ ਏਸ਼ੀਆ ਤੇ ਨਾਲ ਦੂਜੇ ਮੁਲਕਾਂ ਦੇ ਵਿੱਚ ਹੋ ਸਕੇ। ਮੈਂ ਉਹ ਯੂਨੀਵਰਸਿਟੀ ਜਿਹੜੀ ਡਾਕਟਰ ਮਨਮੋਹਨ ਸਿੰਘ ਨੇ ਦਿੱਤੀ ਸੀ ਤੇ ਬਾਦਲ ਸਾਹਿਬ ਬਠਿੰਡੇ ਚ ਲੈ ਗਏ ਸੀਗੇ, ਮੈਂ ਅੰਤਰਰਾਸ਼ਟਰੀ ਯੂਨੀਵਰਸਿਟੀ ਅੰਮ੍ਰਿਤਸਰ ਦੀ ਧਰਤੀ ਤੇ ਲਿਆਉਣਾ ਚਾਹੁੰਦਾ, ਤਾਂ ਜੋ ਸਾਡੇ ਬੱਚੇ ਜਿਹੜੇ ਉਹ ਪੜ੍ਹ ਜਾਣ, ਸਾਡੇ ਬੱਚੇ ਇੱਥੇ ਪੜ੍ਹਾਈ ਕਰਨ। ਮੈਂ ਚਾਹੁੰਦਾ ਕਿ ਇੱਕ ਪੀਜੀਆਈ ਦੇ ਲੈਵਲ ਦਾ ਹਸਪਤਾਲ ਜਿਹੜਾ ਉਹ ਇੱਥੇ ਸੈਂਟਰ ਗਵਰਨਮੈਂਟ ਕੋਲ ਲੈ ਕੇ ਆਵਾਂਗੇ। ਸੋ ਮੈਂ ਤੁਹਾਨੂੰ ਬੇਨਤੀ ਕਰਦਾ ਹਾਂ ਕਿ ਡਾਕਟਰ ਨਿੱਜਰ ਤੇ ਉਹਨਾਂ ਦੀ ਟੀਮ ਦੀ ਅਗਵਾਈ ਹੇਠ ਜਿੱਦਾਂ ਉਹਨਾਂ ਨੂੰ ਤੁਸੀਂ 22 ਦੇ ਵਿੱਚ ਜਿਤਾਇਆ ਸੀਗਾ, ਉਸੇ ਤਰ੍ਹਾਂ ਹੁਣ ਵੋਟਾਂ ਪਾ ਕੇ ਆਪਾਂ ਨੂੰ ਜਿਹੜਾ 1 ਜੂਨ ਨੂੰ ਝਾੜੂ ਤੇ ਮੋਹਰਾਂ ਲਾਉਣੀ ਆ, ਭਗਵੰਤ ਮਾਨ ਜੀ ਤੇ ਕੇਜਰੀਵਾਲ ਦੇ ਹੱਥ ਮਜ਼ਬੂਤ ਕਰਦੇ ਆ। ਸਾਡੇ ਕੋਲ 10 ਪਹਿਲਾਂ ਰਾਜ ਸਭਾ ਦੇ ਮੈਂਬਰ ਹੈ, ਜੇ ਅਸੀਂ 13 ਹੋਰ ਮੈਂਬਰ ਜਿੱਤ ਕੇ ਚਲੇ ਗਏ ਤੇ ਅਸੀਂ ਪੰਜਾਬ ਦੇ ਹਿੱਤਾਂ ਤੇ ਜਿਹੜਾ ਬੀਜੇਪੀ ਡਾਕਾ ਮਾਰ ਰਹੀ ਹੈ, ਉਸ ਨੂੰ ਡੱਕਣਾ। ਸਭ ਤੋਂ ਵੱਡੀ ਦੁਸ਼ਮਣ ਜਮਾਤ ਜਿਹੜੀ ਬੀਜੇਪੀ ਹੈ, ਪਰ ਉਹ ਬੀਜੇਪੀ ਨੂੰ ਮੂੰਹ ਨਹੀਂ ਲਾਉਣਾ, ਜਿਹੜਾ ਮਰਜ਼ੀ ਕੈਂਡੀਡੇਟ ਲਾਓ। ਹੁਣ ਕਹਿੰਦੇ ਨਿਊਯਾਰਕ ਤੋਂ ਆਉਣਾ, ਮੈਂ ਕਿਹਾ ਜਿੱਥੋਂ ਮਰਜ਼ੀ ਲਾਓ, ਇਹ ਅੰਮ੍ਰਿਤਸਰ ਗਿਆ, ਇਹ ਬਾਹਰ ਦੇ ਕੈਂਡੀਡੇਟ ਨੂੰ ਨਾ ਕਦੀ ਵੋਟਾਂ ਪਾਉਂਦੇ ਆ, ਨਾ ਕਦੀ ਜਿਤਾਉਂਦੇ ਆ। ਸੋ ਮੈਂ ਤੁਹਾਡੇ ਵਰਗਾ, ਤੁਹਾਡੇ ਵਿੱਚੋਂ ਗਰੀਬ ਪਰਿਵਾਰ ਦੇ ਨਾਲ ਸੰਬੰਧ ਰੱਖਦਾ। ਸੋ ਭਰਾਓ, ਆਪਣੀ ਇੱਕ ਇੱਕ ਕੀਮਤੀ ਵੋਟ ਜਿਹੜੀ ਆ 1 ਜੂਨ ਨੂੰ ਪਾ ਕੇ ਕਾਮਯਾਬ ਕਰਿਓ। 24 ਘੰਟੇ ਜਦੋਂ ਵੀ ਅੰਮ੍ਰਿਤਸਰ ਤੋਂ ਕੋਈ ਵੀ ਸਾਡਾ ਵਲੰਟੀਅਰ, ਕੋਈ ਵੀ ਸ਼ਹਿਰੀ ਮੇਰੇ ਕੋਲ ਕਰ ਦਿੰਦਾ, ਮੈਂ ਹਰ ਇੱਕ ਦਾ ਕੰਮ ਕਰਦਾ। ਅੱਗੇ ਤੋਂ ਵੀ 24 ਘੰਟੇ ਤੁਹਾਡੇ ਲਈ ਦਰਵਾਜ਼ੇ ਜਿਹੜੇ ਉਹ ਖੁੱਲ੍ਹੇ ਰਹਿਣਗੇ। ਮੈਂ ਇਹੀ ਤੁਹਾਨੂੰ ਬੇਨਤੀ ਕਰਨਾ ਸੀ। ਤੁਹਾਡਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।